ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਣਗੇ। ਸਵਾਗਤ ਆ ਤੁਹਾਡਾ ਆਪਣੇ ਚੈਨਲ ਭੁੱਲਰ ਡੇਅਰੀ ਫਾਰਮ ਕਾਲੀਆ ਦੇ। ਦੋਸਤੋ, ਇੱਕ ਬੇਨਤੀ ਰਿਕੁਐਸਟ ਹੈ ਵੀ ਤੁਹਾਡਾ ਆਪਣਾ ਚੈਨਲ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ ਤੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਆ ਕਰੋ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਿਹਾ ਕਰੇ। ਤੇ ਜਿਹੜੇ ਮੇਰੇ ਵੀਰ ਨਹੀਂ ਵੀ ਕਰਦੇ ਨਾ ਸਬਸਕ੍ਰਾਈਬ, ਤਾਂ ਉਹਨਾਂ ਗਾੜੀ ਬੇਨਤੀ ਹੈ ਵੀ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ। ਹਰ ਮੰਡੀ ਦੀ ਤੁਹਾਨੂੰ ਵੀਡੀਓ ਮਿਲਦੀ ਰਿਹਾ ਕਰੂਗੀ, ਕੋਈ ਵੀ ਹੋਰ ਖਬਰ ਹੋਈ ਕਿੱਦਾਂ ਦੀ ਵੀ ਉਹਦੀ ਵੀਡੀਓ ਪਾਇਆ ਕਰਾਂਗੇ, ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ। ਦੋਸਤੋ, ਅੱਜ ਆਪਾਂ ਮੰਡੀ ਪਹੁੰਚੇ ਆ, ਪਰ ਮੰਡੀ ਦਾ ਨਾਂ ਨਹੀਂ ਦੱਸ ਸਕਦੇ ਕਿਉਂਕਿ ਉਹਨਾਂ ਕਿਹਾ ਵੀ ਮੰਡੀ ਵੀਡੀਓ ਪਾ ਲਓ ਤੇ ਨਾਂ ਦੱਸਿਓ। ਤੇ ਮਾਲ ਡੰਗਰ ਮੰਡੀ ਦੇ ਵਿੱਚ ਮੱਝਾਂ ਗਾਵਾਂ ਆਈਆਂ ਤੇ ਰੇਟ ਮੰਦਾ ਚੰਗਾ ਹੈ, ਮੰਦਾ ਵੀ ਆ ਤੇ ਚੰਗਾ ਵੀ ਆ, ਤੇ ਗਾਵਾਂ ਵੀ ਚੰਗੀਆਂ ਆਈਆਂ, ਮੱਝਾਂ ਵੀ ਚੰਗੀਆਂ ਆਈਆਂ। ਤੇ ਮਿਲਦੇ ਆ ਦੋਸਤੋ ਵੀਡੀਓ ਦੇ ਵਿੱਚ। ਤੇ ਇੱਕ ਰਿਕੁਐਸਟ ਫੇਰ ਆ ਵੀ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ ਤੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਆ ਕਰੋ, ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਮਿਲ ਜਾਇਆ ਕਰੇ। ਤੇ ਆਓ ਦੋਸਤੋ, ਮਿਲਦੇ ਆ ਵੀਡੀਓ ਤੋਂ, ਜਾਣਦੇ ਰੇਟ ਮੰਦਾ ਚੰਗਾ। ਲੋ ਵੀਰੋ, ਕਰੋ ਚੈੱਕ, ਮੋਹਰਾ ਨਸਲ ਦੇ ਵਿੱਚ ਝੋਟੀ ਆ, ਮੀਡੀਅਮ ਹਾਈਟ ਦੀ ਤੇ ਕਾਫੀ ਸੋਹਣੀ, ਪਿੱਠ ਪੂੜਾ ਕਾਫੀ ਸੋਹਣਾ ਤੇ ਅਡਰ ਕੁਆਲਿਟੀ ਦੇਖ ਸਕਦੇ ਹੋ। ਤੇ ਲਾਇਓ ਜੀ, ਕਾਫੀ ਸ਼ਾਨਦਾਰ ਅਡਰ ਕੁਆਲਿਟੀ ਆ ਤੇ ਖੁੱਲਾ ਸਿੰਗ ਆ ਤੇ ਪਤਲੀ ਫੇਸ ਕੁਆਲਿਟੀ। ਤੇ ਜੇ ਅਡਰ ਕੁਆਲਿਟੀ ਦੀ ਗੱਲ ਕਰੋ ਤੇ ਦੇਖ ਸਕਦੇ ਹੋ ਤੁਸੀਂ। ਤੇ ਥਣ ਸੋ ਦੋਸਤੋ ਵੀ ਕਾਫੀ ਸਪੇਸ ਤੇ ਆ ਤੇ ਗਿੱਠ ਗਿੱਠ ਵਾਲਾ ਥਣ ਆ। ਤੇ ਬਾਕੀ ਭਾਈ ਉਹਨਾਂ ਨਾਲ ਕਰਦੇ ਆ ਗੱਲ, ਕਿੰਨਵਾਂ ਸੂਆ, ਕੀ ਡਿਮਾਂਡ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੰਨਵਾਂ ਸੂਆ ਜੀ?
ਤੀਜਾ ਵੀਰੇ।
ਤੀਜਾ ਸੂਆ। ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ 12 13 ਦਿਨ ਹੋ ਗਏ।
12 13 ਦਿਨ। ਕਿੰਨਾ ਦੁੱਧ ਤਿਆਰ ਆ?
11 ਕਿਲੋ ਹੈ।
11 ਕਿਲੋ ਐ ਮਿਣਵਾ ਤੇ ਪੋਲੀ ਚੋਣ ਦੇ ਵਿੱਚ ਜਿਸ ਹਿਸਾਬ ਨਾਲ ਥਣ ਲੱਗਾ। ਠੀਕ ਹੈ, ਤੇ ਕੀ ਡਿਮਾਂਡ ਕਰਦੇ ਹੋ?
ਇਹਦਾ 85 ਹੈ ਜੀ।
85,000 ਦੇਣ ਲੈਣ?
75,000 ਦੀ ਦੇ।
ਠੀਕ, ਤੇ ਮੋਬਾਈਲ ਨੰਬਰ ਦੱਸ ਦਿਓ।
9988 81625।
ਹਾਂਜੀ, ਠੀਕ ਹੈ। ਲਓ ਦੋਸਤੋ, ਮੰਡੀ ਦੀ ਸ਼ਾਨ, ਬਹੁਤ ਸੋਹਣੀ ਝੋਟੀ, ਚੰਗਾ ਕੱਦ ਕਾਠ, ਪਤਲਾ ਚੰਮ ਤੇ ਨਾੜਾਂ ਦੀ ਦੀਆਂ। ਅਡਰ ਕੁਆਲਿਟੀ ਦੋਸਤੋ ਦੇਖ ਸਕਦੇ ਹੋ ਤੁਸੀਂ, ਗਾਵਾਂ ਵਰਗੀ ਅਡਰ ਕੁਆਲਿਟੀ। ਲਾਇਓ ਜੀ। ਤੇ ਫੇਸ ਕੁਆਲਿਟੀ ਦੇਖੋ, ਮੱਥੇ ਥੋੜਾ ਜਿਹਾ ਚਿੱਟਾਪਨ ਹੈਗਾ ਏ, ਕੁੰਡਾ ਸਿੰਗ ਤੇ ਪਿੰਡਾ ਪਤਲੇ ਚੰਮ ਦੀਆਂ ਨਾੜਾਂ ਦੀ ਦੀਆਂ। ਤੇ ਅਡਰ ਕੁਆਲਿਟੀ ਦੋਸਤੋ ਦੇਖੋ, ਟਾਈਟ ਅਡਰ ਕੁਆਲਿਟੀ ਤੇ ਕਾਫੀ ਸ਼ਾਨਦਾਰ। ਤੇ ਥਣ ਵੇਖ ਸਕਦੇ ਹੋ ਦੋਸਤੋ, ਬਹਿਣੀ ਵਾਲੇ ਪਾਸੋਂ ਮੁੱਠੀ ਵਾਲਾ ਥਣ ਤੇ ਕਾਫੀ ਸਪੇਸ ਤੇ। ਬਾਕੀ ਬਾਈ ਜੀ ਨਾਲ ਗੱਲ ਕਰਦੇ ਹਾਂ, ਕਿੰਨਵਾਂ ਸੂਆ, ਕੀ ਡਿਮਾਂਡ ਆ। ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਵੀਰ ਜੀ। ਹੋਰ ਠੀਕ ਠਾਕ ਜੀ?
ਹਾਂਜੀ, ਸਤਿ ਸ੍ਰੀ ਅਕਾਲ ਜੀ। ਹਾਂਜੀ, ਵਧੀਆ।
ਕਿੰਨਵਾਂ ਸੂਆ ਜੀ?
ਇਹ ਦੂਜਾ ਸੂਆ ਜੀ।
ਦੂਜਾ ਸੂਆ। ਕਿੰਨੇ ਦਿਨਾਂ ਦਾ?
ਅੱਜ ਜੀ ਇਹਨੂੰ 8 ਦਿਨ ਹੋ ਗਏ ਸੂਈ ਨੂੰ।
8 ਦਿਨ। ਕਿੰਨਾ ਦੁੱਧ ਤਿਆਰ ਆ?
ਦੁੱਧ 13 ਕਿਲੋ ਜੀ।
ਮਿਣਵਾ ਜੀ।
ਹਾਂਜੀ, ਮਿਣਵਾ ਜੀ।
ਕੀ ਡਿਮਾਂਡ ਕਰਦੇ ਹੋ?
1.25 ਲੱਖ ਜੀ।
ਦੇਣ ਲੈਣ?
ਇੱਕ ਵੀਹ ਜੀ।
ਇੱਕ ਵੀਹ ਦੀ।
ਹਾਂਜੀ।
ਮੋਬਾਈਲ ਨੰਬਰ ਦੱਸ ਦਿਓ ਜੀ।
88722 83390 ਜੀ।
ਠੀਕ ਹੈ, ਲਓ ਬਾਈ ਦਾ ਨੰਬਰ ਆ ਗਿਆ ਤੇ ਝੋਟੀ ਵੱਲੋਂ ਕੋਈ ਸ਼ੱਕ ਨਹੀਂਗਾ, ਸੰਪਰਕ ਕਰ ਲਿਓ ਬਾਈ।
ਲਓ ਦੋਸਤੋ, ਕਰੋ ਚੈੱਕ, ਕਾਫੀ ਸ਼ਾਨਦਾਰ ਝੋਟੀ ਤੇ ਚੰਗਾ ਪਿੱਠ ਪੁੜਾ ਤੇ ਅਡਰ ਕੁਆਲਿਟੀ ਦੇਖ ਸਕਦੇ ਹੋ ਦੋਸਤੋ। ਗਾਵਾਂ ਵਰਗੀ ਲਿਓ ਜੀ, ਗਾਵਾਂ ਵਰਗੀ ਅਡਰ ਕੁਆਲਿਟੀ ਆ ਤੇ ਪਤਲੇ ਚੰਮ ਦੀ ਹੈ, ਬਿਲਕੁਲ ਬਰੀਕ ਚੰਮ ਦੀ। ਤੇ ਫੇਸ ਕੁਆਲਿਟੀ ਦੇਖੋ ਦੋਸਤੋ, ਤੇ ਖੁੱਲਾ ਸਿੰਗ ਆ ਤੇ ਕਾਫੀ ਸ਼ਾਨਦਾਰ ਆ, ਨਾੜਾਂ ਦੀਆਂ, ਅਡਰ ਕੁਆਲਿਟੀ ਬਹੁਤ ਸ਼ਾਨਦਾਰ ਆ, ਦੇਖ ਸਕਦੇ ਹੋ ਤੁਸੀਂ ਇਧਰੋਂ। ਤੇ ਉਲਟ ਬਹਿਣੀ ਵਾਲੇ ਪਾਸੋਂ ਦੋਸਤੋ ਥਣ ਵੇਖੋ, ਮੁੱਠੀ ਵਾਲਾ ਥਣ ਤੇ ਕਾਫੀ ਸਪੇਸ ਤੇ ਥਣ ਆ, ਬਹੁਤ ਸੋਹਣਾ ਤੇ ਬਹੁਤ ਸੋਹਣੀ ਝੋਟੀ। ਬਾਕੀ ਭਾਊ ਜੀ ਉਹਨਾਂ ਨਾਲ ਕਰਦੇ ਆ ਗੱਲ, ਕੀ ਡਿਮਾਂਡ ਆ, ਕਿੰਨਾ ਦੁੱਧ ਆ ਤੇ ਕੀ ਰੇਟ। ਸਤਿ ਸ਼੍ਰੀ ਅਕਾਲ ਭਾਊ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਠੀਕ ਹੈ ਜੀ।
ਕਿੰਨਵਾਂ ਸੂਆ ਜੀ?
ਇਹ ਦੂਜੇ ਸੂਏ ਸੂਗੀ ਵੀਰ।
ਦੂਜੇ ਸੂਏ ਸੂਗੀ।
ਹਾਂਜੀ ਹਾਂ, ਇਹ ਹਫਤਾ ਲੈ ਲੂਗੀ ਵੀਰ ਜੀ।
ਕਿੰਨੇ ਦਿਨ ਬਾਕੀ ਹੈ ਜੀ? ਹਫਤਾ ਉਹਨਾਂ ਤੋਂ ਤਾਂ ਬਹੁਤ ਸੋਹਣੀ ਬਣ ਜੂਗੀ, ਪਤਲੇ ਚੰਮ ਦੀ ਆ ਝੋਟੀ।
ਹਾਂਜੀ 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 ਹਾਂਜੀ।
ਕੀ ਉਮੀਦ ਆ ਦੁੱਧ ਦੀ?
ਦੁੱਧ ਕੱਢ ਦੂਗੀ 16-17 ਕਿਲੋ ਵੀਰ ਜੀ।
16-17 ਕਿਲੋ।
ਹਾਂਜੀ, 1.35 ਮੰਗਦੇ ਆ ਜੀ, ਮਾਣ ਤਾਣ ਕਰ ਦਾਂਗੇ ਜੀ।
ਕੀ ਡਿਮਾਂਡ ਕਰਦੇ ਜੋ? ਦੇਣ ਲੈਣ? ਠੀਕ ਹੈ, ਮੋਬਾਈਲ ਨੰਬਰ ਦੱਸ ਦਿਓ ਜੀ।
98559 ਜੀ 44800 ਜੀ।
ਹਾਂਜੀ, ਠੀਕ ਹੈ ਜੀ। ਲਓ ਦੋਸਤੋ, ਬਾਈ ਦਾ ਨੰਬਰ ਆ, ਸੰਪਰਕ ਕਰ ਲਿਓ। ਲਓ ਵੀਰੋ, ਕਰੋ ਚੈੱਕ, ਮੋਹਰਾ ਨਸਲ ਦੇ ਵਿੱਚ ਝੋਟੀ ਆ ਤੇ ਕਾਫੀ ਸ਼ਾਨਦਾਰ ਤੇ ਰਿੰਗ ਸਿੰਗ ਆ ਤੇ ਚੰਗਾ ਪਿੱਠ ਪੂੜਾ ਤੇ ਚੰਗੀ ਅਡਰ ਕੁਆਲਿਟੀ ਆ। ਕੋਈ ਗੱਲ ਨਹੀਂ, ਡੱਕ ਦੋ ਜੀ, ਡੱਕ ਦੋ, ਡਰਦਾ ਥੋੜਾ ਮੰਡੀ ਡੰਗਰ। ਤੇ ਆ ਥਣ ਵੇਖੋ ਦੋਸਤੋ ਤੁਸੀਂ ਬਹਿਣੀ ਵਾਲੇ ਪਾਸਿਓਂ, ਮੁੱਠੀ ਵਾਲਾ ਥਣ ਤੇ ਕਾਫੀ ਸਪੇਸ ਤੇ ਆ ਤੇ ਗਾਵਾਂ ਵਰਗੀ udder quality, tight udder quality ਆ, ਕੋਈ ਢਿੱਲ ਨਹੀਂ ਦੇ ਸਕਦੇ, ਚੌਰਸ ਅਡਰ ਕੁਆਲਿਟੀ ਤੇ ਵੀ ਚੰਗਾ ਪਿੱਠ ਪੂੜਾ। ਬਾਕੀ ਬਾਈ ਜੀ ਉਹਨਾਂ ਨਾਲ ਕਰਦੇ ਆ ਗੱਲ ਵੀ ਕੀ ਡਿਮਾਂਡ ਆ, ਕੀ ਮੁੱਲ ਆ। ਤੇ ਫੇਸ ਕੁਆਲਿਟੀ ਵੇਖੋ, ਹਾਂ ਫੇਸ ਕੁਆਲਿਟੀ ਵੇਖ ਸਕਦੇ ਹੋ ਦੋਸਤੋ, ਕਾਫੀ ਸ਼ਾਨਦਾਰ ਆ। ਤੇ
1 ਲੱਖ 30 ਹਜ਼ਾਰ।
1 ਲੱਖ 30।
ਕਿੰਨਾ ਸੂਆ ਵੀਰ ਜੀ?
ਤੀਜਾ।
ਮੈਨੂੰ ਨਹੀਂ ਪਤਾ, ਉਹ ਵੈਸੇ ਮੰਗ ਰਿਹਾ ਇੱਕ ਦੀ।
ਹਾਂ, ਤੀਜਾ ਸੂਆ ਜੀ, ਠੀਕ ਹੈ।
ਤੀਜਾ ਤੀਜਾ ਤੀਜਾ।
ਕੀ ਉਮੀਦ ਆ ਦੁੱਧ ਦੀ?
ਦੁੱਧ 15 ਕਿਲੋ ਪਲੱਸ ਦਾ।
15 ਪਲੱਸ ਜੀ, ਠੀਕ ਹੈ। ਕੀ ਡਿਮਾਂਡ ਕਰਦੇ ਜੋ?
ਡਿਮਾਂਡ ਦਾ ਇਹਦਾ ਜੀ 1,30,000।
ਦੇਣ ਲੈਣ?
ਲੈਣਾ 5-4 ਹਜ਼ਾਰ ਮਾਨ ਹੋ ਜੂ।
ਠੀਕ, ਤੇ ਮੋਬਾਈਲ ਨੰਬਰ ਦੱਸ ਦਿਓ ਜੀ।
94781 46343।
ਹਾਂਜੀ, ਫੇਰ ਦੱਸ ਦਿਓ ਜੀ।
94781 46343।
ਠੀਕ ਹੈ ਜੀ। ਕਿਹਦੀ ਇਹਦੀ ਵੀਰ ਜੀ? ਆਪਣੀ ਵੀਰ ਜੀ? ਆਪਣੀ ਹੈ? ਠੀਕ ਠੀਕ।
ਦੁੱਧ ਦੀ ਸਹਿਤੀ ਲੈ ਜਾ, ਮੈਂ ਜਿਹੜੀ ਗੱਲ ਕਹਿ ਸਕਦਾ ਪੈਸਿਆਂ ਪੂਸਿਆਂ ਦਾ ਆਪਣੀ
ਆਪਣੀ ਵੀਰ ਝੋਟੀ ਵੀਡੀਓ ਬਣਾਉਣੀ ਹੈ, ਐਨੂੰ ਕਰਿਓ ਜੀ।
ਬਣਾ ਜੀ, ਬਣਾ ਲਓ।
ਲੋ ਵੀਰੋ, ਕਰੋ ਚੈੱਕ, ਮੋਹਰਾ ਨਸਲ ਦੇ ਵਿੱਚ ਝੋਟੀ ਆ, ਖੁੱਲਾ ਸਿੰਗ ਤੇ ਪਤਲੀ ਫੇਸ ਕੁਆਲਿਟੀ ਤੇ ਜੈਡ ਬਲੈਕ ਆ ਤੇ ਪਿੰਡੇ ਦੀਆਂ ਨਾੜਾਂ ਦੀਆਂ ਪਤਲੇ ਚੰਮ ਦੀ ਜਿਹਨੂੰ ਆਂਦੇ। ਤੇ ਜੇ ਅਡਰ ਕੁਆਲਿਟੀ ਦੀ ਗੱਲ ਕਰੋ ਤੇ ਗਾਵਾਂ ਵਰਗੀ ਅਡਰ ਕੁਆਲਿਟੀ ਦੋਸਤੋ, ਟਾਈਟ ਅਡਰ ਕੁਆਲਿਟੀ ਆ ਤੇ ਕਾਫੀ ਸੋਹਣੀ ਝੋਟੀ ਆ ਤੇ ਚੰਗਾ ਪਿੱਠ ਪੂੜਾ, ਚੰਗਾ ਵਜਨ ਵੱਟਾ। ਤੇ ਬੰਨ ਕੇ ਤੁਹਾਨੂੰ ਦੋਸਤੋ ਜਿਹੜਾ ਥਣ ਆ ਵਿਖਾਉਣੇ, ਅਡਰ ਕੁਆਲਿਟੀ ਦੇਖ ਸਕਦੇ ਹੋ ਤੁਸੀਂ।
ਕਾਫੀ ਸ਼ਾਨਦਾਰ ਅਡਰ ਕੁਆਲਿਟੀ ਹੈ। ਤੇ ਥਣ ਵੇਖੋ ਦੋਸਤੋ ਬਹਿਣੀ ਵਾਲੇ ਪਾਸਿਓਂ, ਉਲਟ ਬਹਿਣੀ ਵਾਲੇ ਪਾਸਿਓਂ ਮੁੱਠੀ ਵਾਲਾ ਥਣ ਤੇ ਕਾਫੀ ਸਪੇਸ ਤੇ। ਬਾਕੀ ਬਾਈ ਜੀ ਹੁਣਾਂ ਕਰਦੇ ਆ ਗੱਲ, ਕਿੰਨਵਾਂ ਸੂਆ, ਕੀ ਡਿਮਾਂਡ, ਕਿੰਨਾ ਦੁੱਧ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਜੀ? ਕਿੰਨਵਾਂ ਸੂਆ ਜੀ?
ਤੀਜੇ ਸੂਏ ਆ ਜੀ।
ਤੀਜੇ ਸੂਏ। ਕਿੰਨੇ ਦਿਨ ਹੋ ਗਏ ਸੂਈ ਕਿ ਸੂਣ ਵਾਲੀ ਆ?
ਗੱਭਣ ਆ ਜੀ।
ਗੱਭਣ ਹੈ। ਕਿੰਨੇ ਦਿਨ ਬਾਕੀ ਹੈ ਜੀ?
ਹਫਤਾ ਰਹਿੰਦਾ ਜੀ।
ਫਿਰ ਤਾਂ ਉਹਨਾਂ ਦਿਨੋਂ ਬਹੁਤ ਸੋਹਣੀ ਬਣ ਜੂ ਥੱਲਿਓਂ। ਠੀਕ।
ਵਧੀਆ ਬਣੂ ਜੀ।
ਕੀ ਉਮੀਦ ਆ ਦੁੱਧ ਦੀ?
ਦੁੱਧ ਦੇ 14-15 ਕਿਲੋ ਜੀ।
14-15 ਕਿਲੋ। ਠੀਕ ਹੈ ਜੀ। ਕੀ ਡਿਮਾਂਡ ਕਰਦੇ ਜੋ?
ਡਿਮਾਂਡ ਤਾਂ 1.25 ਕਰਦੇ ਆ, 1.15 ਹੀ ਦੇ ਦਾਂਗੇ।
1.15 ਦੇ ਦੋਗੇ। ਮੋਬਾਈਲ ਨੰਬਰ ਦੱਸ ਦਿਓ।
98729 55301।
ਹਾਂਜੀ। ਫੇਰ ਦੱਸ ਦਿਓ ਜੀ।
98729 55301।
ਹਾਂਜੀ। ਲਓ ਬਾਈ ਦਾ ਨੰਬਰ ਆ ਗਿਆ ਤੇ ਸੰਪਰਕ ਕਰ ਲਿਓ ਬਾਈ ਨਾਲ ਜਿਹੜੇ ਵੀਰ ਨੂੰ ਪਸੰਦ। ਲਓ ਵੀਰੋ ਕਰੋ ਚੈੱਕ, ਮੋਹਰਾ ਨਸਲ ਦੇ ਵਿੱਚ ਝੋਟੀ ਆ। ਤੇ ਜੇ ਪਿੱਠ ਪੁੜੇ ਦੀ ਗੱਲ ਕਰੋ ਤੇ ਬੇਕਮਾਲ ਪਿੱਠ ਪੁੜਾ, ਅਡਰ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਕਾਫੀ ਸ਼ਾਨਦਾਰ ਅਡਰ ਕੁਆਲਿਟੀ। ਲੈ ਆਓ ਜੀ। ਤੇ ਚੰਗੀ ਹਾਈਟ ਤੇ ਚੰਗੀ ਲੈਂਥ ਤੇ ਚੰਗਾ ਵਜਨ ਵੱਟਾ। ਤੇ ਫੇਸ ਕੁਆਲਿਟੀ ਵੇਖ ਲਓ ਤੇ ਦੋਸਤੋ ਖੁੱਲੇ ਸਿੰਗ ਦੀ ਆ। ਤੇ ਉਤਰਾ ਝੋਟੀ ਕਿਸੇ ਗੱਲੋਂ ਕੁਛ ਨਹੀਂ, ਬੇਕਮਾਲ ਝੋਟੀ। ਅਡਰ ਕੁਆਲਿਟੀ ਤੁਹਾਨੂੰ ਫੇਰ ਦੋਸਤੋ ਦਿਖਾ ਸਕਦੇ ਹਾਂ। ਤੇ ਥਣ ਵੇਖ ਸਕਦੇ ਦੋਸਤੋ ਬਹਿਣੀ ਵਾਲੇ ਪਾਸਿਓਂ ਮੁੱਠੀ ਵਾਲਾ ਥਣ ਆ, ਕਾਫੀ ਸਪੇਸ ਤੇ। ਬਾਈ ਹੁਣਾਂ ਕਰਦੇ ਗੱਲ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਬਾਈ ਜੀ, ਕਿੰਨਵਾਂ ਸੂਆ ਜੀ?
ਸਤਿ ਸ੍ਰੀ ਅਕਾਲ ਜੀ। ਇਹਦਾ ਤੀਜਾ ਸੂਆ ਜੀ।
ਤੀਜਾ ਸੂਆ। ਕਿੰਨੇ ਦਿਨ ਹੋ ਗਏ ਸੂਈ ਨੂੰ?
ਰਾਤ ਦੀ ਸੂਈ ਹੋਈ ਹੈ ਜੀ।
ਰਾਤ ਦੀ ਸੂਈ, ਬੋਲਾ ਹੀ ਹੈ ਜਾਣੀ ਕਿ।
ਹਾਂ ਜੀ ਹਾਂ।
ਚਲੋ ਤੁਸੀਂ ਬੋਲਾ ਕਿੰਨਾ ਬੋਲਾ ਚੋਇਆ ਜੀ ਰਾਤ ਦਾ?
ਇਹਦਾ ਸਿੱਧੀ ਮੰਡੀ ਤੇ ਪਾ ਲਿਆ।
ਅੱਛਾ, ਸਿੱਧੀ ਮੰਡੀ ਪਾ ਲਿਆਂਦੀ। ਕੀ ਉਮੀਦ ਫਿਰ ਦੁੱਧ ਦੀ ਇੱਥੋਂ?
ਦੁੱਧ ਦੇ ਦੂ 15 ਕਿਲੋ ਜੀ।
15 ਕਿਲੋ ਚਵਾ ਦੂ ਜੀ?
ਹਾਂ ਜੀ ਹਾਂ, ਆਰਾਮ ਨਾਲ।
ਠੀਕ। ਕੀ ਡਿਮਾਂਡ ਕਰਦੇ ਜੋ?
ਇਹਦਾ 1,40,000 ਰੁਪਏ ਮੰਗਦੇ ਜੀ।
ਦੇਣ ਲੈਣ
ਆ 5-4 ਹਜ਼ਾਰ ਹੋਰ ਇੱਧਰ ਉੱਧਰ ਹੋ ਜਾਊਗਾ।
1.40 1.30 ਦੀ ਦੇ ਦੀ ਚੱਲ। ਤੇ ਮੋਬਾਈਲ ਨੰਬਰ ਦੱਸ ਦਿਓ।
ਹਾਂ, ਦੇ ਦਾਂਗੇ। 98142 23857।
ਹਾਂਜੀ। ਫੇਰ ਦੱਸ ਦਿਓ ਜੀ।
98142 23857।
ਹਾਂਜੀ। ਠੀਕ। ਲਓ ਬਾਈ ਦਾ ਨੰਬਰ ਆ ਗਿਆ ਤੇ ਸੰਪਰਕ ਕਰ ਲਿਓ ਦੋਸਤੋ ਜਿਹੜੇ ਬਾਈ ਨੂੰ। ਲਓ ਵੀਰੋ ਕਰੋ ਚੈੱਕ, ਮੋਹਰਾ ਨਸਲ ਦੇ ਵਿੱਚ ਮੱਝ ਆ, ਚੰਗਾ ਕੱਦ ਕਾਠ ਤੇ ਚੰਗੀ ਲੈਂਥ, ਰਿੰਗ ਸਿੰਗ ਥੋੜਾ ਜਿਹਾ ਖੁੱਲਾ ਪਰ ਫੇਸ ਕੁਆਲਿਟੀ ਬਹੁਤ। ਤੇ ਜੇ ਪਿੱਠ ਪੂੜੇ ਦੀ ਗੱਲ ਕਰੋ, ਬੇਕਮਾਲ ਪਿੱਠ ਪੂੜਾ। ਤੇ ਅਡਰ ਕੁਆਲਿਟੀ ਦਾ ਦੋਸਤੋ ਗਾਵਾਂ ਵਾਂਗੂ ਲਾਈ ਫਿਰਦੀ। ਲਾਇਓ ਜੀ, ਜਿਸ ਤਰ੍ਹਾਂ ਗਾਵਾਂ ਦਾ ਹਵਾਨਾ ਹੁੰਦਾ ਨਾ, ਇਸ ਤਰ੍ਹਾਂ ਦਾ ਹੈ। ਫੇਸ ਕੁਆਲਿਟੀ ਫੇਰ ਦੇਖ ਸਕਦੇ ਤੁਸੀਂ। ਤੇ ਕਾਫੀ ਸੋਹਣੀ ਸ਼ਾਈਨ ਕਰਦੀ ਹੈ, ਚੰਗੀ ਰਾਜੀ ਕਿਸੇ ਨੇ ਸਾਂਭੀ ਵੀਰ ਉਹਨਾਂ ਨੇ। ਤੇ ਬਹੁਤ ਸੋਹਣਾ ਪਿੱਠ ਪੂੜਾ ਹੈ। ਤੇ ਅਡਰ ਕੁਆਲਿਟੀ ਫੇਰ ਦੇਖ ਸਕਦੇ ਹੋ ਦੋਸਤੋ ਤੁਸੀਂ, ਕਾਫੀ ਸ਼ਾਨਦਾਰ। ਤੇ ਥਣ ਵਿਖਾ ਦਿੰਦੇ ਤੁਹਾਨੂੰ ਬਹਿਣੀ ਵਾਲੇ ਪਾਸੇ। ਡੱਕ ਲਿਓ, ਡੱਕ, ਡਰਦਾ ਥੋੜਾ ਜਿਹਾ ਡੰਗਰ, ਤੁਹਾਨੂੰ ਪਤਾ ਮੰਡੀ ਜਾਣ ਕੇ ਦੋਸਤੋ। ਉਲਟ ਬਹਿਣੀ ਵਾਲੇ ਪਾਸਿਓਂ ਥਣ ਵੇਖਿਓ ਦੋਸਤੋ, ਕਾਫੀ ਸੋਹਣਾ ਥਣ ਤੇ ਕਾਫੀ ਸਪੇਸ ਤੇ ਮੁੱਠੀ ਵਾਲਾ ਥਣ ਆ। ਤੇ ਬਾਕੀ ਬਾਈ ਜੀ ਉਹਨਾਂ ਨਾਲ ਕਰਦੇ ਆ ਗੱਲ, ਕਿੰਨਵਾਂ ਸੂਆ, ਕੀ ਡਿਮਾਂਡ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਸਤਿ ਸ੍ਰੀ ਅਕਾਲ ਜੀ। ਵਧੀਆ ਜੀ।
ਕਿੰਨਵਾਂ ਸੂਆ ਜੀ?
ਤੀਜਾ ਸੂਆ ਜੀ।
ਤੀਜਾ ਸੂਆ। ਕਿੰਨੇ ਦਿਨਾਂ ਦਾ?
ਹੋ ਗਿਆ 18-20 ਦਿਨ ਹੋ ਗਿਆ ਜੀ।
18-20 ਦਿਨ। ਦੁੱਧ ਤੇ ਆ ਗਈ ਜਾਣੀ।
ਦੁੱਧ ਤੇ 16 ਤੋਂ 17 ਕਿਲੋ।
ਕਿੰਨਾ ਦੁੱਧ ਹੈ ਟਾਈਮ? ਮਿਣਵਾ ਆਇਆ ਪੂਰਾ।
ਮਿਹਨਤੀ ਹੈ, ਤਸੱਲੀ ਆ।
ਠੀਕ ਹੈ। ਤੇ ਕੀ ਕੀ ਡਿਮਾਂਡ ਕਰਦੇ ਹੋ?
ਡਿਮਾਂਡ ਜੀ 1.60 ਦਾ।
1.60। ਦੇਣ ਲੈਣ?
ਡੇਢ ਦੀ।
ਡੇਢ ਦੀ। ਮੋਬਾਈਲ ਨੰਬਰ ਦੱਸਿਓ।
99150 48625।
ਹਾਂਜੀ। ਠੀਕ ਹੈ ਜੀ।
ਲੋ ਮਿੱਤਰੋ, ਕਰੋ ਚੈੱਕ, ਇਹ ਵੀ ਮੋਹਰਾ ਨਸਲ ਦੇ ਵਿੱਚ ਤੇ ਪਤਲਾ ਸਿੰਗ ਤੇ ਪਤਲੀ ਬੂਥੀ ਤੇ ਜੈਡ ਬਲੈਕ ਝੋਟੀ। ਸ਼ਾਈਨ ਵੇਖੋ ਕਿੰਨੀ ਸੋਹਣੀ ਕਰਦੀ ਆ ਤੇ ਅਡਰ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਕਾਫੀ ਸ਼ਾਨਦਾਰ ਅਡਰ ਕੁਆਲਿਟੀ ਆ। ਲਿਓ ਜੀ, ਚੰਗਾ ਪਿੱਠ ਪੁੜਾ ਹੈ। ਤੇ ਮੰਡੀ ਥੋੜਾ ਜਿਹਾ ਨਾ ਡੰਗਰ ਤੁਹਾਨੂੰ ਪਤਾ ਵੀ ਆਇਆ ਘਰੋਂ ਆਇਆ ਹੁੰਦਾ ਤੇ ਡਰਦਾ ਥੋੜਾ ਜਿਹਾ ਰਹਿੰਦਾ, ਤੇ ਤਾਂ ਕਰਕੇ ਥੋੜਾ ਜਿਹਾ ਖਰਾਬ ਕਰਦਾ, ਬਾਕੀ ਵੈਸੇ ਤਾਂ ਗੱਲ ਕੋਈ ਨਹੀਂ। ਤੇ ਜੇ ਕੱਦ ਕਾਠ ਦੀ ਗੱਲ ਗਿਣੋ ਤੇ ਕਾਫੀ ਸੋਹਣਾ ਕੱਦ ਕਾਠ ਆ। ਤੇ ਖੜਦੀ ਨਹੀਂ, ਜੇ ਖੜ ਜੇ ਤੁਹਾਨੂੰ ਥਣ ਵਿਖਾ ਦਈਏ, ਡਰਦੀ ਆ ਥੋੜਾ ਜਿਹਾ, ਦੂਰੋਂ ਵਿਖਾ ਦਿੰਨੇ ਦੋਸਤੋ। ਥਣ ਵੇਖ ਸਕਦੇ ਹੋ ਦੋਸਤੋ, ਮੁੱਠੀ ਵਾਲਾ ਥਣ ਤੇ ਗਿੱਠ ਗਿੱਠ ਦੀ ਸਪੇਸ ਤੇ ਥਣ ਆ। ਤੇ ਅਡਰ ਕੁਆਲਿਟੀ ਕਾਫੀ ਬੇਕਮਾਲ ਆ। ਬਾਕੀ ਬਾਈ ਜੀ ਉਹਨਾਂ ਨਾਲ ਗੱਲ ਕਰਦੇ ਆ, ਕਿੰਨਵਾਂ ਸੂਆ, ਕੀ ਡਿਮਾਂਡ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਕਿੰਨਵਾਂ ਸੂਆ ਜੀ ਇਹਦਾ?
ਦੂਜਾ ਸੂਆ ਜੀ।
ਦੂਜਾ ਸੂਆ। ਕਿੰਨੇ ਦਿਨਾਂ ਦਾ ਜੀ?
ਤਕਰੀਬਨ ਇਹਨੂੰ ਹੋ ਹੀ ਗਏ 25-26 ਦਿਨ।
25-26 ਦਿਨ।
ਹਾਂਜੀ।
ਕਿੰਨਾ ਦੁੱਧ ਤਿਆਰ ਹੈ ਜੀ?
14 ਤੋਂ 15 ਕਿਲੋ ਤੋਂ।
ਮਿਨੀਮਮ ਆਇਆ 15 ਲੀਟਰ।
ਬਿਲਕੁਲ।
ਠੀਕ, ਤੇ ਕੀ ਡਿਮਾਂਡ ਕਰਦੇ?
ਇਹਦੀ 1.5 ਲੱਖ।
1.5 ਲੱਖ। ਦੇਣ ਲੈਣ?
ਇਹ 40 ਦੀ।
1.40 ਦੀ। ਮੋਬਾਈਲ ਨੰਬਰ ਦੱਸ ਦਿਓ ਜੀ।
99 150 48 625।
ਹਾਂਜੀ, ਠੀਕ ਹੈ ਜੀ। ਲਓ ਦੋਸਤੋ, ਕਰੋ ਚੈੱਕ, ਸਮੋਲ ਕੱਦ ਦੀ, ਮੀਡੀਅਮ ਦੀ ਤੇ ਬਹੁਤ ਸ਼ਾਨਦਾਰ ਝੋਟੀ ਆ। ਤੇ ਰਿੰਗ ਸਿੰਗ ਆ, ਪਤਲਾ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ ਤੁਸੀਂ, ਤੇ ਪਤਲੇ ਚੰਮ ਦੀ ਆ। ਤੇ ਜੇ ਅਡਰ ਕੁਆਲਿਟੀ ਦੀ ਗੱਲ ਕਰੋ ਤੇ ਕਾਫੀ ਸੋਹਣੀ ਅਡਰ ਕੁਆਲਿਟੀ ਆ। ਇਹ ਦਿਨ ਪਏ ਕਾਫੀ ਲੱਗਦਾ। ਤੇ ਥਣ ਵੇਖ ਸਕਦੇ ਉਲਟ ਬਹਿਣੀ ਵਾਲੇ ਪਾਸਿਓਂ। ਬਾਕੀ ਬਾਈ ਉਹਨਾਂ ਨਾਲ ਕਰਦੇ ਗੱਲ ਵੀ ਕਿੰਨਵਾਂ ਸੂਆ, ਕੀ ਡਿਮਾਂਡ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ।
ਕਿੰਨਵਾਂ ਸੂਆ ਜੀ?
ਇਹਦਾ ਦੂਜਾ ਸੂਆ ਜੀ।
ਦੂਜਾ ਸੂਆ। ਕਿੰਨੇ ਦਿਨ ਹਜੇ ਬਾਕੀ ਹੈ?
ਇਹ ਲੈ ਜੂਗੀ ਜੀ ਹਫ਼ਤਾ।
ਹਫਤਾ।
ਹਾਂਜੀ ਹਾਂਜੀ।
ਕਾਫੀ ਸੋਹਣੀ ਬਣ ਜੂ ਫਿਰ ਤਾਂ ਥੱਲੇ। ਕਿੰਨਾ ਦੁੱਧ ਦੀ ਉਮੀਦ ਆ?
ਦੁੱਧ ਦੇ ਦੂਗੀ 10-12 ਕਿਲੋ।
10-12 ਕਿਲੋ। ਕੀ ਡਿਮਾਂਡ ਕਰਦੇ ਹੋ?
ਇਹਦਾ 85।
ਦੇਣ ਲੈਣ?
80 ਦੇ ਦਾਂਗੇ।
80 ਦੀ। ਮੋਬਾਈਲ ਨੰਬਰ ਦੱਸ ਦਿਓ।
97819 44765।
ਹਾਂਜੀ, ਠੀਕ ਹੈ ਜੀ। ਲਓ ਬਾਈ ਦਾ ਨੰਬਰ ਆਇਆ, ਸੰਪਰਕ।
ਹਾਂਜੀ।
ਲਓ ਵੀਰ ਜੀ, ਪਿਓਰ ਮੋਹਰਾ ਦੇ ਵਿੱਚ ਜੈਡ ਬਲੈਕ ਤੇ ਪਿੱਠ ਪੂੜਾ ਚੈੱਕ ਕਰੋ, ਕਾਫੀ ਸ਼ਾਨਦਾਰ ਆ। ਲਿਓ ਬਾਈ ਜੀ, ਤੇ ਲਿਓ, ਅਡਰ ਕੁਆਲਿਟੀ ਬਹੁਤ ਸੋਹਣੀ। ਤੇ ਜੇ ਫੇਸ ਦੀ ਗੱਲ ਕਰੋ, ਪਤਲੀ ਬੂਥੀ ਤੇ ਰਿੰਗ ਸਿੰਗ ਆ ਤੇ ਜੈਡ ਬਲੈਕ ਆ, ਅੱਖ ਵੀ ਬਲੈਕ ਆ। ਤੇ ਜਿਹੜੇ ਥਣ ਦੀ ਕੁਆਲਿਟੀ ਆ ਤੁਹਾਨੂੰ ਬੰਨ ਕੇ ਤੇ ਡੱਕ ਕੇ ਵਿਖਾਉਣੇ ਆ ਦੋਸਤੋ। ਥਣ ਦੀ ਕੁਆਲਿਟੀ ਮੁੱਠੀ ਵਾਲਾ ਥਣ ਤੇ ਕਾਫੀ ਸਪੇਸ ਤੇ ਆ ਤੇ ਜੈਡ ਬਲੈਕ ਹੈ, ਕਿਤੇ ਪੂਛ ਦੇ ਵਿੱਚ ਵੀ ਚਿੱਟਾ ਵਾਲ ਇੱਕ ਨਹੀਂ ਹੈਗਾ ਤੇ ਅਡਰ ਕੁਆਲਿਟੀ ਗਾਂ ਵਰਗੀ ਆ, ਦੇਖ ਸਕਦੇ ਹੋ। ਬਾਕੀ ਬਾਈ ਹੁਣਾਂ ਨਾਲ ਕਰਦੇ ਆ ਗੱਲ, ਕੀ ਦੁੱਧ ਆ, ਕੀ ਡਿਮਾਂਡ ਆ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕਿੰਨਵਾਂ ਸੂਆ ਜੀ?
ਪਹਿਲੇ ਸੂਏ ਜੀ, ਮੂੰਹੋਂ ਚਾਰ ਦੰਦ ਜੀ।
ਪਹਿਲੇ ਸੂਏ। ਮੂੰਹੋਂ ਚਾਰ ਦੰਦ ਆ ਜੀ। ਠੀਕ, ਤੇ ਕਿੰਨਾ ਦੁੱਧ ਆ ਜੀ?
ਇੱਕ ਹੀ ਕੱਟੀ ਤੋਂ ਦਊਗੀ 12-13 ਕਿਲੋ ਜੀ।
12-13। ਕਿੰਨੇ ਦਿਨ ਹੋ ਗਏ ਸੂਈ ਨੂੰ ਨਾ?
ਕੱਲ੍ਹ ਦੀ ਸਵੇਰ ਦੀ ਸੂਈ ਹੈ ਜੀ।
ਅਜੇ ਤਾਂ ਬੋਲੇ 'ਚ ਹੀ ਆ, 12-13 ਲੀਟਰ ਤੇ ਜਾਊਗੀ।
ਹਾਂਜੀ ਹਾਂਜੀ ਹਾਂਜੀ।
ਠੀਕ, ਤੇ ਕੀ ਡਿਮਾਂਡ ਕਰਦੇ ਜੋ?
1.5 ਲੱਖ ਜੀ ਇਹਦਾ।
1.5 ਲੱਖ। ਮਾਣ ਤਾਣ ਫੋਨ ਤੇ ਹੀ।
ਮਾਣਾ ਥੋੜਾ ਕਰਾਂਗੇ ਜੀ ਵਿੱਚ।
ਮੋਬਾਈਲ ਨੰਬਰ ਦੱਸ ਦਿਓ।
98155 37410, 98155 37410।
ਹਾਂਜੀ, ਫੇਰ ਦੱਸ ਦਿਓ ਜੀ। ਹਾਂਜੀ, ਠੀਕ ਹੈ।
ਲੋ ਦੋਸਤੋ, ਕਰੋ ਚੈੱਕ, ਮੋਹਰਾ ਨਸਲ ਦੇ ਵਿੱਚ ਝੋਟੀ ਕਾਫੀ ਸ਼ਾਨਦਾਰ ਤੇ ਚੰਗਾ ਪਿੱਠ ਪੂੜਾ ਹੈ। ਅਡਰ ਕੁਆਲਿਟੀ ਚੈੱਕ ਕਰੋ ਦੋਸਤੋ। ਲਿਓ ਬਾਈ ਜੀ, ਕਾਫੀ ਸ਼ਾਨਦਾਰ ਆ ਤੇ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਰਿੰਗ ਸਿੰਗ ਆ, ਬਲੈਕ ਅੱਖ ਤੇ ਲੈਂਥ ਹਾਈਟ ਬਹੁਤ ਸੋਹਣੀ ਤੇ ਪਿੱਠ ਪੂੜੇ ਦੀ ਵੀ ਬਹੁਤ ਸੋਹਣੀ ਝੋਟੀ। ਤੇ ਅਡਰ ਕੁਆਲਿਟੀ ਦੋਸਤੋ ਤੁਹਾਨੂੰ ਬੰਨ ਕੇ ਵਿਖਾਉਣੇ, ਅਡਰ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਬਹੁਤ ਸ਼ਾਨਦਾਰ। ਤੇ ਉਲਟ ਬਹਿਣੀ ਵਾਲੇ ਪਾਸੋਂ ਦੋਸਤੋ ਥਣ ਚੈੱਕ ਕਰਿਓ, ਮੁੱਠੀ ਵਾਲਾ ਥਣ ਆ ਤੇ ਕਾਫੀ ਸਪੇਸ ਤੇ। ਬਾਕੀ ਬਾਈ ਜੀ ਨਾਲ ਗੱਲ ਕਰਦੇ ਹਾਂ, ਕਿੰਨਵਾਂ ਸੂਆ, ਕੀ ਡਿਮਾਂਡ ਆ ਤੇ ਕਿੰਨਾ ਦੋ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ।
ਕਿੰਨਵਾਂ ਸੂਆ ਜੀ?
ਦੂਜੇ ਸੂਏ ਵੀਰ ਜੀ।
ਦੂਜੇ ਸੂਏ। ਕਿੰਨੇ ਦਿਨ ਬਾਕੀ ਹੈ ਜੀ?
ਹਾਂਜੀ, ਹਜੇ 10 ਦਿਨ ਲੈ ਜੂ।
10 ਦਿਨ ਆ, ਬਹੁਤ ਸੋਹਣੀ ਬਣ ਜਾਂਦੀ ਨਹੀਂ ਥੱਲੇ।
ਬਹੁਤ ਵਧੀਆ ਜੀ।
ਠੀਕ, ਤੇ ਕੀ ਉਮੀਦ ਆ ਦੁੱਧ ਦੀ?
ਦੁੱਧ ਦਊ 15 ਕਿਲੋ ਜੀ।
15 ਕਿਲੋ।
ਹਾਂਜੀ, 1.5 ਲੱਖ ਰੁਪਏ।
ਠੀਕ, ਤੇ ਕੀ ਡਿਮਾਂਡ ਕਰਦੇ ਹੋ? 1.5 ਲੱਖ। ਦੇਣ ਲੈਣ
ਮਾੜਾ ਮੋਟਾ ਮਾਣ ਤਾਣ ਹੋਊਗਾ ਜੀ।
ਮੌਕੇ ਤੇ।
ਹਾਂਜੀ, 98155 37410।
ਮੋਬਾਈਲ ਨੰਬਰ ਦੱਸ ਦਿਓ ਜੀ। ਹਾਂਜੀ, ਠੀਕ ਹੈ। ਲਓ ਬਾਈ ਦਾ ਨੰਬਰ ਆ ਗਿਆ ਤੇ ਸੰਪਰਕ ਕਰ ਲਿਓ ਬਾਈ। ਲਓ ਦੋਸਤੋ, ਕਰੋ ਚੈੱਕ, ਮੋਹਰਾ ਨਸਲ ਦੇ ਵਿੱਚ ਝੋਟੀ ਬਹੁਤ ਸ਼ਾਨਦਾਰ। ਡੱਕ ਲਿਓ ਜੀ, ਅਡਰ ਕੁਆਲਿਟੀ ਚੈੱਕ ਕਰੋ। ਲਾਇਓ ਜੀ, ਲਾਇਓ ਲਾਇਓ। ਇਹ ਡਰ ਗਈ, ਡਰ ਗਈ, ਡਰ ਗਈ। ਇੱਕ ਨਾ ਡੰਗਰ ਡਰਦਾ ਬੜਾ ਮੰਡੀ ਦੇ ਵਿੱਚ, ਘਰ ਦਾ ਗਿੱਝਾ ਹੁੰਦਾ। ਇੱਥੇ ਆਣ ਕੇ ਲਾਇਓ ਜੀ। ਚੰਗਾ ਹਾਈਟ ਤੇ ਚੰਗੀ ਲੈਂਥ, ਫੇਸ ਕੁਆਲਿਟੀ, ਰਿੰਗ ਸਿੰਗ ਆ ਦੋਸਤੋ ਤੇ ਬਹੁਤ ਵਜਨ ਵਟਾ ਤੇ ਕਾਫੀ ਪਿੱਠ ਪੁੜਾ ਦੇ ਸਕਦੇ ਹੋ, ਚੰਗਾ ਚੌੜਾ ਹੈ। ਤੇ ਅਡਰ ਕੁਆਲਿਟੀ ਦੇਖੋ ਦੋਸਤੋ, ਗਾਵਾਂ ਵਰਗੀ ਅਡਰ ਕੁਆਲਿਟੀ ਆ। ਤੇ ਉਲਟ ਬਹਿਣੀ ਵਾਲੇ ਪਾਸਿਓਂ ਥਣ ਵੇਖੋ ਤੇ ਨਾੜੇ ਨਾੜਾਂ ਵੇਖੋ ਹਵਾਨੇ ਦੀਆਂ, ਗਾਵਾਂ ਵਾਂਗੂ ਨਾੜਾਂ ਕੱਢੀਆਂ ਤੇ ਥਣ ਵੇਖ ਸਕਦੇ ਤੁਸੀਂ। ਬਾਕੀ ਬਾਈ ਜੀ ਨਾਲ ਕਰਦੇ ਹਾਂ ਗੱਲ, ਕਿੰਨਵਾਂ ਸੂਆ, ਕੀ ਡਿਮਾਂਡ, ਕੀ ਦੁੱਧ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ।
ਵਧੀਆ ਚਾਹੀਦੀ। ਤੇ ਕਿੰਨਵਾਂ ਸੂਆ ਬਾਈ ਜੀ?
ਇਹ ਦੂਸਰਾ ਜੀ।
ਦੂਸਰਾ। ਕਿੰਨੇ ਦਿਨ ਬਾਕੀ ਹੈ ਜੀ?
ਇਹਨੂੰ ਹਫਤਾ ਲੈ ਲੂ।
ਹਫਤਾ। ਉਹਨਾਂ ਦਿਨੋਂ ਤਾਂ ਬਹੁਤ ਸੋਹਣੀ ਬਣ ਜੂਗੀ ਹਫਤੇ ਤੱਕ ਤਾਂ। ਠੀਕ ਹੈ। ਤੇ ਕੀ ਉਮੀਦ ਆ ਦੁੱਧ ਦੀ?
ਦੁੱਧ ਹੀ ਹੈ ਇਹਦੇ ਨਾਲ 18 ਕਿਲੋ।
18 ਕਿਲੋ ਜੀ।
ਹਾਂਜੀ, ਨੇ ਦਿਆ ਸੀ 15।
ਪਿਛਲੇ ਸੂਏ ਕਿੰਨਾ ਚਵਾਇਆ ਜੀ? 15 ਕਿਲੋ ਜੀ। ਐਰਕਾ 18 ਕਿਲੋ ਚਵਾਊਗੀ। ਕੀ ਡਿਮਾਂਡ ਕਰਦੇ ਹੋ?
1.5 ਲੱਖ।
1.5 ਦੇਣ ਲੈਣ
ਬਾ ਹੋ ਜੂ।
ਹੋ ਜੀ ਮੌਕੇ ਤੇ।
ਹਾਂ।
ਮੋਬਾਈਲ ਨੰਬਰ ਦੱਸ ਦਿਓ।
ਹਾਂ, 84 27 55 70 32।
ਹਾਂਜੀ ਹਾਂਜੀ, ਠੀਕ, ਫੇਰ ਦੱਸ ਦਿਓ ਜੀ।
87 27 55 70 32।
ਹਾਂਜੀ ਹਾਂਜੀ, ਠੀਕ। ਲਓ ਦੋਸਤੋ, ਬਾਈ ਦਾ ਨੰਬਰ ਆਇਆ, ਸੰਪਰਕ ਕਰ ਲਿਓ। ਲਓ ਦੋਸਤੋ, ਕਰੋ ਚੈੱਕ, ਮੋਹਰਾ ਨਸਲ ਦੇ ਵਿੱਚ ਪੈਂਦੀ, ਚੰਗਾ ਕੱਦ ਕਾਠ, ਚੰਗੀ ਹਾਈਟ ਤੇ ਖੁੱਲਾ ਸਿੰਗ ਆ। ਲਿਓ ਬਾਈ ਜੀ। ਤੇ ਚੰਗਾ ਪਿੱਠ ਪੂੜਾ, ਫੇਸ ਕੁਆਲਿਟੀ ਵੇਖ ਸਕਦੇ, ਖੁੱਲਾ ਸਿੰਗ ਆ ਤੇ ਹਾਈਟ ਕੱਦ ਬਹੁਤ ਸੋਹਣਾ, ਪਿੱਠ ਪੂੜਾ ਵੀ ਬਹੁਤ ਸੋਹਣਾ ਤੇ ਖੁੱਲੇ ਸਿੰਗ ਦੀ ਆ ਤੇ ਲੰਡੀ ਹੈਗੀ ਆ। ਬਾਕੀ ਬਾਈ ਜੀ ਨਾਲ ਕਰਦੇ ਆ ਗੱਲ, ਕਿੰਨਵਾਂ ਸੂਆ ਹੈ, ਕੀ ਡਿਮਾਂਡ ਆ, ਕਿੰਨਾ। ਬੰਦ ਹੋ ਜੀ। ਤੇ ਅਡਰ ਕੁਆਲਿਟੀ ਦੇਖ ਸਕਦੇ ਹੋ ਤੁਸੀਂ ਦੋਸਤੋ ਤੇ ਥਣ ਵੇਖੋ ਦੋਸਤੋ ਬਹਿਣੀ ਵਾਲੇ ਪਾਸਿਓਂ। ਬਾਕੀ ਬਾਈ ਜੀ ਹੁਣਾਂ ਕਰਦੇ ਆ ਗੱਲ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ? ਕਿੰਨਵਾਂ ਸੂਆ ਜੀ?
ਚੱਲ ਕੋਈ ਨਹੀਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਠੀਕ ਹੈ ਜੀ, ਠੀਕ।
ਕਿੰਨਵਾਂ ਸੂਆ ਜੀ?
ਤੀਜਾ।
ਕਿੰਨੇ ਦਿਨ ਬਾਕੀ ਆ?
ਦੱਸ ਓਏ।
ਕਿੰਨੇ ਦਿਨ ਬਾਕੀ ਆ?
ਦੱਸ ਦੇ ਤਾਂ ਦੱਸ ਦੇ ਦਿੰਦੇ ਆ।
10 ਦਿਨ ਕੱਢਦੀ।
10 ਦਿਨ ਜੀ।
ਹਾਂਜੀ।
ਠੀਕ ਹੈ ਜੀ। ਕੀ ਉਮੀਦ ਆ ਦੁੱਧ ਦੀ ਇਹ ਤੋਂ?
ਦੁੱਧ ਦੇ ਹੈਗੇ ਆ ਜੀ 13-14 ਕਿਲੋ ਜੀ।
13-14 ਕਿਲੋ।
ਹਾਂਜੀ।
ਠੀਕ ਹੈ। ਤੇ ਕੀ ਡਿਮਾਂਡ ਕਰਦੇ ਜੋ?
ਡਿਮਾਂਡ ਇਹਦਾ ਕਰਦੇ ਆ 1.5।
1.5।
ਹਾਂਜੀ।
ਦੇਣ ਲੈਣ?
ਐਨ ਲਿਆਂ ਦੇ ਦਿਆਂਗੇ 95।
ਠੀਕ ਹੈ। ਮੋਬਾਈਲ ਨੰਬਰ ਦੱਸ ਦਿਓ।
ਮੋਬਾਈਲ ਨੰਬਰ 95018 85509।
ਹਾਂਜੀ, ਫੇਰ ਦੱਸ ਦਿਓ ਜੀ।
95018 85509।
ਠੀਕ ਹੈ। ਲਓ ਬਾਈ ਨਾਲ ਕਰ ਲਿਓ ਸੰਪਰਕ ਜੀ। ਬਾਈ ਥੋੜਾ ਜਿਹਾ ਸੰਗਦਾ ਹੈ, ਵੀਡੀਓ ਬਣਾਉਣ ਲੱਗਾ।